ਬੱਚਿਆਂ ਦੇ ਸਕੂਲ ਦੇ ਵਿੱਚ ਛੁੱਟੀਆਂ ਵਧਣ ਦੇ ਨਾਲ ਹੀ ਬੱਚਿਆਂ ਦੀ ਮੋਬਾਈਲ ਦੇ ਨਾਲ ਲਤ ਲਗਾਤਾਰ ਵੱਧਦੀ ਜਾ ਰਹੀ ਹੈ। ਦੱਸ ਦਈਏ, ਕਰੋਨਾ ਕਾਲ ਦੇ ਵਿੱਚ ਵੀ ਇਹ ਦੌਰ ਇੱਕ ਆਇਆ ਸੀ, ਜਿਸ ਦੌਰ ਦੇ ਵਿੱਚ ਬੱਚਿਆਂ ਨੂੰ ਮੋਬਾਈਲ ਦਾ ਐਡਿਕਸ਼ਨ ਹੋ ਗਿਆ ਸੀ। ਬੱਚੇ ਮੋਬਾਈਲ ਦੇ ਨਾਲ ਚਿੰਬੜੇ ਰਹਿੰਦੇ ਸੀ, ਮੋਬਾਈਲ ਤੋਂ ਬਗੈਰ ਰੋਟੀ ਨਹੀਂ ਖਾਂਦੇ ਸੀ ਜਾਂ ਫਿਰ ਹੋਰ ਕੋਈ ਐਂਟਰਟੇਨਮੈਂਟ ਦਾ ਮਾਧਿਅਮ ਜਿਹੜਾ ਉਸ ਨੂੰ ਅਪਣਾਉਂਦੇ ਨਹੀਂ ਸੀ। ਬੜੀ ਦਿੱਕਤਾਂ ਦੇ ਬਾਅਦ, ਬੜੀ ਮਿਹਨਤ ਤੋਂ ਬਾਅਦ ਪੇਰੈਂਟਸ ਨੇ ਬੱਚਿਆਂ ਦੇ ਵਿੱਚ ਮੋਬਾਈਲ ਦੀ ਲਤ ਛੁਡਾਈ ਸੀ ਤੇ ਮੋਬਾਈਲ ਤੋਂ ਬਗੈਰ ਵੀ ਜ਼ਿੰਦਗੀ ਜੀਣਾ ਉਹਨਾਂ ਨੂੰ ਸਿਖਾਇਆ ਸੀ। ਪਰ ਹੁਣ ਫੇਰ ਇੱਕ ਵਾਰ ਮੁੜ ਜਿੱਦਾਂ ਹੀ ਲਗਾਤਾਰ ਛੁੱਟੀਆਂ ਵੱਧਦੀ ਜਾ ਰਹੀ ਹੈ ਤੇ ਮੋਬਾਈਲ ਫੋਨਾਂ ਦੇ ਉੱਤੇ ਬੱਚਿਆਂ ਦੇ ਸਕੂਲ ਦੇ ਹੋਮਵਰਕ ਆਉਣੇ ਸ਼ੁਰੂ ਹੋ ਗਏ, ਜਿਸ ਦੇ ਨਾਲ ਘਰਦਿਆਂ ਨੂੰ ਮਜਬੂਰਨ ਬੱਚਿਆਂ ਦੇ ਹੱਥ ਮੋਬਾਈਲ ਫੜਾਉਣਾ ਪੈ ਰਿਹਾ ਤੇ ਬੱਚੇ ਮੋਬਾਈਲ ਦੇ ਐਡਿਕਟ ਹੋ ਰਹੇ ਆ। ਉਹ ਪੁਰਾਣੇ ਸਾਰੇ ਲੱਛਣ ਜਿਹੜੇ ਨੇ, ਉਹ ਬੱਚਿਆਂ ਦੇ ਵਿੱਚ ਫਿਰ ਉਜਾਗਰ ਹੋ ਰਹੇ ਨੇ, ਮਤਲਬ ਰੋਟੀ ਨਹੀਂ ਖਾਣੀ ਜਾਂ ਗੱਲ-ਗੱਲ ਦੇ ਉੱਤੇ ਗੁੱਸਾ ਕਰਨਾ, ਛੋਟੀ ਜਿਹੀ ਗੱਲ ਦਾ ਜ਼ਿਆਦਾ ਗੁੱਸਾ ਕਰਨਾ ਜਾਂ ਫਿਰ ਤੁਹਾਨੂੰ ਇਗਨੋਰ ਕਰਨਾ ਜਾਂ ਇਕੱਲੇ ਕਮਰੇ ਦੇ ਵਿੱਚ ਬੰਦ ਹੋ ਕੇ ਰੀਲਾਂ ਸਕਰੋਲ ਕਰਨਾ, ਇਹ ਬਹੁਤ ਜ਼ਿਆਦਾ ਗੰਭੀਰ ਬਿਮਾਰੀਆਂ ਨੇ ਤੇ ਇੱਕ ਐਡਿਕਸ਼ਨ ਨੇ, ਜਿਸ ਤੋਂ ਨਿਜਾਤ ਪਾਉਣ ਵਾਸਤੇ ਪੇਰੈਂਟਸ ਜਿਹੜੇ ਆ ਲਗਾਤਾਰ ਪਿੱਛੇ ਬਹੁਤ ਮਿਹਨਤ ਤੋਂ ਬਾਅਦ, ਬਹੁਤ ਜੇਕਰ ਮੈਂ ਗੱਲ ਕਰਾਂ ਕਿ ਜੱਦੋ-ਜਹਿਦ ਤੋਂ ਬਾਅਦ ਉਹਨਾਂ ਨੇ ਇਸ ਉੱਤੇ ਜਿੱਤ ਪਾਈ ਸੀ ਕਿ ਬੱਚਿਆਂ ਦਾ ਮੋਬਾਈਲ ਤੋਂ ਮੋਹ ਭੰਗ ਕਰਤਾ ਸੀ। ਪਰ ਹੁਣ ਫੇਰ ਜਿੱਦਾਂ ਲਗਾਤਾਰ 3 ਵੀਕਸ ਹੋ ਗਏ ਬੱਚਿਆਂ ਦੀ ਸਰਦੀਆਂ ਦੀ ਛੁੱਟੀ ਦਾ, ਤੇ ਹੁਣ ਪੇਰੈਂਟਸ ਵੀ ਵਿਚਾਰੇ ਮਜਬੂਰਨ ਜਦੋਂ ਸਕੂਲ ਤੋਂ ਛੁੱਟੀਆਂ ਦੇ ਕੰਮ ਮੋਬਾਈਲ ਫੋਨ ਤੇ ਆ ਜਾਂਦੇ ਆ ਤੇ ਉਹਨਾਂ ਨੂੰ ਮੋਬਾਈਲ ਬੱਚਿਆਂ ਨੂੰ ਫੜਾਉਣਾ ਪੈਂਦਾ ਹੈ ਤੇ ਬੱਚੇ ਕਾਫੀ ਕਾਫੀ ਦੇਰ ਤੱਕ ਕੰਮ ਕਰਨ ਤੋਂ ਬਾਅਦ ਵੀ ਮੋਬਾਈਲ ਦੇਖਦੇ ਨੇ ਤੇ ਮਾਪੇ ਜੇਕਰ ਹੋਰ ਕਿਸੇ ਕੰਮ 'ਚ ਰੁੱਝ ਜਾਣ ਜਾਂ ਕੋਈ ਕੰਮ ਤੇ ਚੱਲ ਜਾਵੇ ਤਾਂ ਬੱਚੇ ਮੋਬਾਈਲ ਤੋਂ ਬਾਹਰ ਹੀ ਨਹੀਂ ਨਿਕਲਦੇ। ਇਹ ਐਡਿਕਸ਼ਨ ਜਿਹੜਾ ਆ ਮੁੜ ਬੱਚਿਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਿਹਾ ਤੇ ਇਸ ਟਾਈਮ ਲੋਕਾਂ ਦੀ ਇੱਕੋ ਇੱਕ ਹੀ ਅਪੀਲ ਹੈ ਕਿ ਆਨਲਾਈਨ ਪੜ੍ਹਾਈ ਦਾ ਵੀ ਜਿਹੜਾ ਆ ਇੱਕ ਤਰੀਕਾ ਸਰਕਾਰ ਅਜਿਹਾ ਲੱਭੇ ਕਿ ਬੱਚਿਆਂ ਦਾ ਮੋਬਾਈਲ ਤੋਂ ਮੋਹ ਭੰਗ ਹੋਵੇ ਤੇ ਪੜ੍ਹਾਈ ਵੀ ਪਿੱਛੇ ਨਾ ਰਹੇ। ਕੈਮਰਾਮੈਨ ਪਵਨ ਕੁਮਾਰ ਦੇ ਨਾਲ ਬਜਰੰਗੀ ਪਾਂਡੇ ਦੀ ਰਿਪੋਰਟ।
Let's begin.
Made this here with all the ice on in the booth. At the gate outside when they put.